ਮਲਾਸਾਰ ਨੂੰ ਬੈਰੂ ਜੀ ਖਾਲਸਾ ਬੈਰੂ ਜੀ ਫਤਿਹ ਜਦੋਂ 90 99 ਪੁਆਇੰਟ ਦਾ ਗੜੰਦ ਮੈਂ ਬਣਾ ਨਾ ਮੈਂ ਪ੍ਰਤੀ ਸਥਾਨ ਲੋਕ ਸੱਚ ਸਹੀ ਕਹਿ ਰਹੇ ਨੇ ਇਹ ਗੱਲ ਨੂੰ ਤਾਂ ਆਪਾਂ ਕੌਣ ਹੁੰਨੇ ਲੋਕਾਂ ਦੀ ਆਵਾਜ਼ ਨੂੰ ਦਰਕਰਨਾਰ ਕਰਨ ਵਾਲੇ ਆਪਾਂ ਵੀ ਕਹਿਣੇ ਵਧੀਆ ਹੋਇਆ ਚੰਗਾ ਹੋਇਆ ਕੋਈ ਇਹਦੇ ਚ ਦੂਹ ਰਾਏ ਨਹੀਂ ਹੈਗੀ ਕੋਈ ਕਰਤਾਰੋਂ ਹੀ ਨੋ ਡਿੱਗਿਆ ਬੰਦਾ ਹੀ ਜਾਂ ਕੋਈ ਇਹ ਕਹੂਗਾ ਵੀ ਇਹ ਗਲਤ ਹੋਇਆ ਚੰਗਾ ਹੋਇਆ ਚੰਗਾ ਇਸ ਕਰਕੇ ਹੋਇਆ ਵੀ ਹਰੇਕ ਦੇ ਕਰੇ ਤੀ ਪੈਣ ਹਰੇਕ ਦੇ ਕਰੇ ਬੱਚੇ ਨੇ ਮਾਂ ਮਾਣੇ ਉਹ ਜਦੋਂ ਇਹੋ ਜਿਹਾ ਕੁਝ ਫੇਸਬੁੱਕ ਤੇ ਗੰਦਾ ਐ ਸੋਸ਼ਲ ਮੀਡੀਆ ਦੇ ਦੇਖਦਿਆਂ ਹੀ ਕਦੇ ਘਰੇ ਫੋਨ ਨੇ ਉਹ ਬਾਲ ਮਾਣਾਂ ਤੇ ਬੱਚਿਆਂ ਤੇ ਜਲਾ ਤੇ ਉਹ ਜਿਹਾ ਉੱਪਰ ਜਾਂਦੀਆਂ ਨੇ ਇਹਨਾਂ ਨੇ ਗੰਦ ਯਾਰ ਇੱਕ ਤਾਂ ਦੇਖਣ ਦੀ ਲਚਰਤਾ ਹੁੰਦੀ ਆ ਅੱਖਾਂ ਵਾਲੇ ਨੇ ਜਵਾਨ ਦੀ ਜਵਾਨ ਨੂੰ ਹੀ ਨੰਗਾ ਕਰ ਲਿਆ ਨੰਗਾ ਕਰਕੇ ਉਹ ਰਿਸ਼ਤਿਆਂ ਨੂੰ ਤਾਰ-ਤਾਰ ਕਰਿਆ ਕਿਸੇ ਕੋਈ ਵੀ ਰਿਸ਼ਤਾ ਚਾਹੇ ਸੱਸ ਨੂੰ ਦਾ ਲਾਲਾ ਦੌਰ ਪਰਚਾਈ ਦਾ ਲਾਲਾ ਕਿਸੇ ਦਾ ਵੀ ਲਾਲਾ ਆਮ ਦਾ ਲਾਲਾ ਵੀ ਉਹ ਉਹਨਾਂ ਚੀਜ਼ਾਂ ਦੀਆਂ ਘੜਤਾਂ ਘੜ ਕਰਕੇ ਪੇਸ਼ ਕਰਦੇ ਸੀ ਕਈ ਵਾਰ ਇਹਨਾਂ ਨੇ ਸੁਚੇਤ ਕਰਿਆ ਸੀ ਆਪਾਂ ਦੇਖਦੇ ਆ ਪਿਛਲੇ ਤਿੰਨ ਚਾਰ ਸਾਲਾਂ ਤੋਂ ਉਹ ਇਹਨੂੰ ਸੁਚੇਤ ਕਰ ਰਿਹਾ ਉਹਨਾਂ ਦਾ ਕੰਮ ਇੰਸਟਾਗ੍ਰਾਮ ਤੋਂ ਗੰਦ ਮਕਾਇਆ ਜਾਣਾ ਵੀ ਇਹ ਜੋ ਗੰਦ ਪਾਉਂਦੇ ਨੇ ਪੰਜਾਬ 'ਚ ਲੱਗਿਆ ਆ ਵਿਚਾਰਾ ਇਸੇ ਕੰਮ 'ਚ ਜਿਹਨੇ ਆਪੇ ਨਸ਼ਿਆਂ 'ਚ ਲੱਗੇ ਹੋਏ ਆ ਉਹਨੂੰ ਇਹ ਛੜਕ ਲੱਗੀ ਹੋਈ ਆ ਤਾਂ ਉਹਨੇ ਕੰਮ ਕਰਿਆ ਠੀਕ ਐ ਵਧੀਆ ਹੋਇਆ ਹੁਣ ਜਿਹੜੇ ਕਾਫੀ ਜਿਹੜੇ ਉਹ ਜੇ ਲੋਕ ਸੀ ਜੇ ਸੋਸ਼ਲ ਮੀਡੀਆ ਤੇ ਇਹੋ ਜਿਹਾ ਪ੍ਰਚਾਰ ਕਰਦੇ ਸੀ ਹੁਣ ਮਾਫੀਆਂ ਦਾ ਵੀ ਕਾਫੀ ਦੌਰ ਚੱਲ ਰਿਹਾ ਛੋਟੇ ਛੋਟੇ ਤਾਂ ਹੀ ਹੋਇਆ ਨਾ ਜਿਉਂਨੇ ਕੁਝ ਕਰਿਆ ਤਾਂ ਹੀ ਭੱਜੇ ਨਹੀਂ ਕੋਣਾ ਪਾਜ ਦਾ ਕਾਕਾ ਨੂੰ ਉਲਟਾ ਮਾਰ ਕੇ ਲਮਕਾਇਆ ਤਾਂ ਦੂਜੇ ਕੰਮ ਪੰਜ ਨੇ ਹੁਣ ਮੇਰੀ ਗੱਲ ਸੁਣਾਉਂ ਰੱਖ ਤਾਂ ਸਾਹਮਣੇ ਤੇ 100 ਜ ਜਾ ਨੰਬਰ ਬੈਠਾਗਾ ਉਹਨਾਂ ਚ ਕਿਤੇ ਫੈਰ ਮਾਰੇ ਕਿੰਨੇ ਰਹਿਣਗੇ ਰਸਤੇ ਕਿੰਨੇ ਵਿੱਚੇ ਪਿੱਛੇ ਹਾਰੇ ਉੱਡ ਜਾਣਗੇ ਨਾ ਇਸ ਤਰ੍ਹਾਂ ਉਹ ਆ ਉਹ ਚਲੋ ਮਾਫੀਆਂ ਮੰਗ ਰਹੇ ਨੇ ਚੰਗੀ ਗੱਲ ਹੁਣ ਵੀ ਹਟ ਜਾਣ ਗੰਦਪਾਣੂ ਹਟ ਜਾਏ ਪਰ ਬਾਈ ਹਟਦੇ ਨਹੀਂ ਇਹ ਨਹੀਂ ਹਟਦੇ ਦੋ ਦਾ ਚਾਰ ਦਿਨ ਬਦੋ ਬਦ ਪੰਜ ਦਿਨ ਕਿਉਂਕਿ ਪੈਸੇ ਹੀ ਇੰਨਾ ਹੁੰਦਾ ਸੋਸ਼ਲ ਮੀਡੀਆ ਪੈਸੇ ਇੰਨਾ ਦਿੰਦੀਆਂ ਸ਼ੋਰਸਾਈਟਾਂ ਤੋਂ 3-4 ਲੱਖ 4-4 ਲੱਖੇ ਧਰਤੀ ਨਾਲ ਵਿਜਨਾ ਨੇ ਆਮ ਕੰਮ ਕਰਕੇ ਖਾਣਾ ਸੀ ਉਹ ਕਹਿੰਦਾ ਛੱਡੋ ਬਰਾ ਕੰਮ ਕਰਨ ਨੂੰ ਕੁਝ ਕੁਝ ਲੋਕ ਤਾਂ ਸਿਕਿਉਰਿਟੀ ਦੀ ਮੰਗ ਕਰ ਰਹੇ ਨੇ ਪੁਲਿਸ ਤੋਂ ਆ ਮੇਰੀ ਚੀ ਬੋਸਣ ਵਾਲੇ ਕਰਾਂਗੇ ਸਿਕਿਉਰਿਟੀ ਲੈ ਕੇ ਗੰਦ ਵਧਣ ਹਣਾ ਤਾਂ ਮੰਗ ਕਰ ਰਹੇ ਨੇ ਹਨਾ ਵੀ ਸਾਨੂੰ ਸਿਕਿਉਰਿਟੀ ਦੇ ਉਸ ਗੰਦ ਪਾਉਣਾ ਹਟਣਾ ਨਹੀਂ ਇਹ ਮਾੜੀ ਗੱਲ ਹੈ ਬੈਸਤਾ ਹੈ ਕੰਮ ਸਰਕਾਰ ਦੇ ਕਰਨ ਦੇ ਨੇ ਸਰਕਾਰ ਕਰੇ ਇਹ ਕੰਮ ਜਿਵੇਂ ਹੁਣ ਮੇਰੀ ਪੇਜ ਦੀ ਜੀਚ ਮਾਰਤੀ ਕੋਈ ਤੇਰੇ ਪੇਜ ਦੀ ਜੀਚ ਮਾਰਤੀ ਇਧਰ ਤਾਂ ਬੰਦ ਵੀ ਕਰਇਕਾ ਦੋ ਕਿਤੇ ਕਿਸੇ ਦੇ ਬੰਦ ਕਰਤੇ ਜਦੋਂ ਇਹ ਸੱਚ ਬੋਲਣ ਵਾਲੇ ਪੇਜ ਬੰਦ ਕਰ ਸਕਦੇ ਨੇ ਗੰਦ ਦਿਖਾਉਣ ਵਾਲੇ ਪੇਜ ਕਿਉਂ ਨਹੀਂ ਬੰਦ ਕਰ ਸਕਦੇ ਜਦੋਂ ਬਲੂ ਫਿਲਮਾਂ ਇਹ ਸਰਟੀਫਾਈਡ ਕਰੈਕਟਰ ਨਾਲ ਬਣਦੀਆਂ ਨੇ ਜਦੋਂ ਅਸੀਂ ਛੋਟੇ ਦਿਨਾਂ ਗਲਦੀਪ ਕ੍ਰਾਂਤੀ ਦਾ ਸਾਡੀ ਉਮਰ ਆ ਚੱਲ ਤੂੰ ਵੀ ਸਾਡੀ ਉਮਰ ਦਾ ਉਹਦਣਾ ਜਿੱਥੇ ਤੇਰਾ ਦਫ਼ਤਰ ਹੈ ਇਹ ਤੋਂ ਥੋੜਾ ਜਿਹਾ ਤਿੰਨ ਚਾਰ ਦੁਕਾਨਾਂ ਨਾ ਹੋਈਆਂ ਖੋਖੇ ਜੇ ਬੀਸੀਆਰ ਵਾਲੇ ਉਹਨਾਂ ਨੇ 10 ਰੁਪਏ ਲੈ ਕੇ ਫਿਲਮ ਦਿਖਾਉਂਦੇ ਹੁੰਦੇ ਆਮ ਫਿਲਮਾਂ ਹਿੰਦੀ ਫਿਲਮਾਂ ਬਲੂ ਹਲਮਾਨੀ ਉਹਨਾਂ ਤੇ ਵੀ ਰੇਡ ਮਾਰ ਰੇਡ ਮਾਰਦੇ ਹੁੰਦੇ ਅਸੀਂ ਫਿਲਮ ਦੇਖਣ ਗਏ ਸੀ ਉੱਥੇ ਆਈ ਇੰਡੀਅਨ ਫਿਲਮ ਆਈ ਸੀ ਅਸੀਂ 12-13 ਨਾਲ ਸਕੂਲ ਤੋਂ ਦੇਖਣ ਲੱਗੇ ਸੰਨੀ ਦਿਓਲ ਦੀ ਉਹ ਅਮਰਜੀਤ ਦਾ ਪਤਾ ਨਹੀਂ ਕਿਹੜਾ ਇੰਸਪੈਕਟਰ ਉਹਨੇ ਰੇਡ ਮਾਰ ਕੇ ਫੜੇ ਅਸੀਂ ਵੀ ਉਹਨੂੰ ਆ ਖਾਣ ਹੋਏ ਦਿਖ ਹੁਣ ਤਾਂ ਯਾਰ ਫੋਨਾਂ 'ਚ ਨੇ ਗੰਦ ਪਿਆਗਾ ਕੁਝ ਜਿਹੜੇ ਸਿੱਖੀ ਧਰਮ ਨਾਲ ਜੁੜੇ ਹੋਏ ਲੋਕ ਨੇਗੇ ਉਹ ਅਜ ਅਮਰਤਪਾਲ ਮਹਿਰੋਂ ਨੂੰ ਮਾੜਾ ਕਹਿ ਰਹੇ ਨੇ ਉਹਦੇ ਹੱਕ ਦੀ ਗੱਲ ਕਰਦੇ ਨੇ ਕਹਿੰਦੇ ਅਸੀਂ ਉਹਦੇ ਨਾਲ ਖੜੇ ਆ ਰਹੇ ਹਾਂ ਉਹ ਐ ਕਰਨ ਆਦੀਆਂ ਧੀਆਂ ਪਾਣਾ ਨੂੰ ਉਹਦੀ ਆਈਡੀ ਲੈ ਕੇ ਉਹ ਕੰਮ ਕਹਾ ਸ਼ੁਰੂ ਕਰਨ ਕਿਉਂ ਇੰਨਾ ਲੇਟ ਕਰੀ ਜਾਂਦੇ ਨੇ ਇੱਕ ਦਿਨ ਹੋ ਗਿਆ ਦੋ ਦਿਨ ਹੋ ਗਏ ਲਾਣੀ ਪਈਆਂ ਹੋਈਆਂ ਹੋਈਆਂ ਉਹਨਾਂ ਨੂੰ ਦੇਖਣ ਵਾਲੇ ਚਾਸਕ ਨੇ ਨਾਲੇ ਜਿਹੜਾ ਮੋਹਰਾ ਬਦਲ ਜੂ ਜਿਹੜੇ ਕਹਿ ਰਹੇ ਨੇ ਜਿਵੇਂ ਕੋਈ ਵੀ ਆ ਉਹ ਬੀਹ ਕੰਮ ਗਲਤ ਹੋਇਆ ਜਾਂ ਇਹ ਕਰਨਾ ਨਹੀਂ ਚਾਹੁੰਦਾ ਜਾਂ ਉਹ ਬਹੁਤ ਚੰਗਾ ਕੰਮ ਕਰਦੀ ਸੀ ਉਹਨੂੰ ਆ ਦੇ ਘਰੇ ਫੋਟੋਨ ਵਾ ਕੇ ਟੰਗ ਲੈਣ ਉਹਦੇ ਸਵੇਰੇ ਸ਼ਾਮ ਧੂਬਤੀ ਕਰਿਆ ਕਰਨੀ ਪੂਜਾ ਕਰਿਆ ਕਰਨ ਤੇ ਆ ਜੀਆਂ ਧੀਆ ਪਾਂ ਉਸ ਪਾਸੇ ਤੁਰਨਾਂ ਨੂੰ ਇਹ ਤਾਂ ਕੋਈ ਦੋਰਾ ਹੀ ਨਹੀਂ ਬਾਕੀ ਯਾਰ ਇਹ 1-2% ਹੀ ਬੰਦੇ ਨੇ 1-2% ਵੀ ਨਹੀਂ ਕੁਝ ਪੁਆਇੰਟ% ਹੀ ਬੰਦੇ ਨੇ ਜਿਨ੍ਹਾਂ ਨੇ ਹਰੇਕ ਕੰਮ ਤੇ ਮੂਤ ਕਰਨੀ ਕਰਨੇ ਕੋਈ ਕੁਛ ਮਰਜ਼ੀ ਕਰ ਲੈ ਉਹ ਚੰਗੀ ਨਹੀਂ ਕਹਿੰਦੇ ਕਿਸੇ ਅੱਜ ਤੱਕ ਉਹਨਾਂ ਨੇ ਕਿਸੇ ਨੂੰ ਚੰਗਾ ਕਿਹਾ ਵੀ ਆਹ ਬੰਦੇ ਨੇ ਚੰਗਾ ਕੰਮ ਕਰ ਲਿਆ ਕੋਈ ਕੋਹ ਮਰਜ਼ੀ ਕਰਨ ਲੱਗੇ ਜੇ ਕਿਸੇ ਮਰਜ਼ੀ ਉਹ ਤਾਂ ਲੜਪੇ ਕੁਸਾਨੀ ਧਾਰਨ ਲੱਗ ਜੇ ਕੋਈ ਮਜ਼ਦੂਰਾਂ ਦਾ ਧਰਨਾ ਲੱਗ ਜੇ ਕੋਈ ਕਿਸਾਨ ਲੜਨ ਲੱਗੇ ਜੇ ਕੋਈ ਮਜ਼ਦੂਰ ਲੜਨ ਲੱਗ ਜੇ ਸਰਕਾਰ ਉਹ ਤਾਂ ਕੋਈ ਵੀ ਲੜੂ ਕੋਈ ਨਾ ਸ਼ਾਂਤ ਪਰ ਉਹ ਲੜਨ ਲੱਗ ਜੇ ਕੋਈ ਵੀ ਲੜੂਆ ਉਹ ਜਿਹੜੇ ਉਹ ਬੰਦੇ ਕੁਝ ਕੁਝ ਲੋਕਾਂ ਨੇ ਜਦੋਂ ਪਰਮਿੰਦਰ ਨੇ ਨਸ਼ਿਆਂ ਦੇ ਖਿਲਾਫ ਆਵਾਜ਼ ਚੁੱਕੀ ਪਰਮਿੰਦਰ ਨੂੰ ਵੀ ਮਾੜਾ ਕਹਿੰਦੇ ਰਹੇ ਅੱਜ ਅਮਰਪਾਲ ਮੈਗਰ ਉਹ ਸਾਵੇਂ ਬੰਦੇ ਨੇ ਇੱਕ ਪਾਸੇ ਉਹੀ ਸਾਵਾ ਚੈਨਲ ਹੈ ਹੋਰ ਕੋਈ ਬ ਉਹੀ ਲੋਕ ਹੁਣ ਸੱਚ ਕਹਿ ਰਹੇ ਨੇ ਸਹੀ ਆ ਸਹੀ ਲੋਕ ਸੱਚ ਬੋਲਣ ਤਾਂ ਲੋਕ ਨਹੀਂ ਮੂੰਹ ਦੇ ਆ ਕੇ ਬੋਲਣ ਥੋੜਾ ਡਰਦੇ ਹੁੰਦੇ ਨੇ ਲੋਕ ਵੀ ਅੱਗੇ ਆ ਕੇ ਚਲੋ ਆਪਾਂ ਡਰਾਂਗੇ ਹੌਲੀ ਹੌਲੀ ਲੋਕ ਆਉਣ ਲੱਗ ਜਾਣਗੇ ਇੱਕ ਬੰਦਾ ਤਾਂ ਸਿੱਖੀ ਰੂਪ ਚ ਹੋਣ ਦੇ ਬਾਵਜੂਦ ਕਹਿ ਰੱਖਿਆ ਉਹਨਾਂ ਪਹਿਲਾਂ ਬਲਾਤਕਾਰ ਕਰਿਆ ਫਿਰ ਅੱਗੇ ਮਾਰੀ ਇੱਟੇ ਪਰ ਕਹੀ ਤਾਂ ਜਾਂਦੇ ਆਪਾਂ ਫਿਰ ਉਹ ਫੁੱਟ ਅੰਗਲਣ ਕਰਿਆ ਆਵਦੇ ਆਪਦੀਆਂ ਧੀਆਂ ਭਾਉਣ ਲਾਦਨੇ ਇਸ ਪਾਸੇ ਵੀ ਚਲੋ ਭਾਈ ਤੁਸੀਂ ਸਾਂਭੋ ਕੰਮ ਕੰਚਾਉਂਦੇ ਵੀ ਆ ਹਣਾ ਵੀ ਉਹ ਤਾਂ ਹੁਣ ਰਹੀ ਨਹੀਂ ਜਹਾਨ ਤੇ ਉਹਦੀ ਉਹਦਾ 8 ਸਾਲ ਮੇਲਾ ਕਰਾਇਆ ਕਰਨ ਉਹ ਬੰਦੇ ਨੂੰ ਬੇਨਤੀ ਹੈ ਯਾਰ ਹਰ ਰੂਹ ਹਰ ਰੂ ਇਹ ਗੱਲ ਕਹਿ ਰਹੀ ਆ ਕੁਲਦੀਪ ਹਰ ਰੂ ਵੀ ਇਹ ਚੰਗਾ ਹੋਇਆ ਤਾਂ ਆਪਾਂ ਕੋਲ ਨਹੀਂ ਆ ਰੂਹਾਂ ਨੂੰ ਉਹ ਕੌਣ ਕਹਿ ਰਹੇ ਆ ਜਿਨ੍ਹਾਂ ਦੇ ਘਰੇ ਛੋਟੀਆਂ-ਛੋਟੀਆਂ ਧੀਆਂ ਨੇ ਬਾਪ ਜਿਨ੍ਹਾਂ ਦੇ ਘਰੇ ਛੋਟੇ-ਛੋਟੇ ਬੱਚੇ ਨੇ ਯਾ ਜਿਨ੍ਹਾਂ ਦੀਆਂ ਪੈਣਾ ਮਟੈਰ ਨੂੰ ਕੀ ਸੀ ਉਹਨੂੰ ਦੇਖ ਕੇ ਯਾਰ ਜ਼ਿਆਦਾਤਰ ਸੋਚਦੀਆਂ ਸੀ ਕੁੜੀਆਂ ਉਹਨਾਂ ਨੇ ਲੈਣ ਨੂੰ ਦੇਖਦੀਆਂ ਸੀਦਾ ਲਾਈਫ ਸਟਾਈਲ ਦੇਖ ਕੇ ਕਿਉਂ ਦਾ ਲਾਈਫ ਸਟਾਈਲ ਇਕਦਮ ਅਮੀਰ ਵਾਲਾ ਹੋ ਗਿਆ ਸੀ ਐਨਆਰਪੀਆ ਆਉਣਾ 5-6 ਲੱਖ ਮਹੀਨੇ ਦਾ ਫਿਰ ਪ੍ਰੋਮੋਸ਼ਨਾਂ ਮਿਲਣੀਆਂ ਮੈਂ ਤਾਂ ਉਹ ਲੋਕਾਂ ਨੂੰ ਵੀ ਗੁਣਾ ਕਰ ਮਨ ਲੈਣ ਨੂੰ ਪ੍ਰੋਮੋਸ਼ਨਾਂ ਵਾਸਤੇ ਪੈਸੇ ਦਿੰਦੇ ਸੀ ਹਣਾ ਮੈਂ ਤਾਂ ਉਹ ਲੋਕਾਂ ਨੂੰ ਵੀ ਗੁਨਾਹਗਰ ਮੰਨਦਾ ਜਿਹੜਾ ਉਹਨੂੰ ਦੇਖ ਦੇਖਦਾ ਕੌਣ ਚਲਾਇਦਾ ਹੈ ਕਿ ਉਹਨਾਂ ਨੂੰ ਦੇਖ ਕੇ ਡਾਟਾ ਆ ਵਾ ਖਰਚਾ ਕੌਣ ਉਹਨਾਂ ਦੇ ਆਪਾਂ ਲੋਕ ਹੀ ਦੇਖਦੇ ਆ ਨਾ ਆਪਾਂ ਲੋਕ ਇਹਨੂੰ ਬढ़ावा ਜੰਦੇ ਆ ਫੇਰ ਹੀ ਉਹ ਅਗਲੀਆਂ ਪੋਸਟਾਂ ਪਾਉਂਦੇ ਨੇ ਫੇਰ ਨੰਬਰ ਦੋ ਤੇ ਆ ਗਈ ਭਾਈ ਸਾਈਬਰ ਕ੍ਰਾਈਮ ਇਹਨੂੰ ਉਹਨੂੰ ਬੰਦ ਕਰਨਾ ਚਾਹੀਦਾ ਨਹੀਂ ਤਾਂ ਫਿਰ ਇਹ ਕੰਮ ਵੱਧ ਹੀ ਜਾਊ ਨਸ਼ੇ ਵਾਂਗੂ ਇਹ ਵੀ ਦਰਿਆ ਗੰਦ ਦਾ ਨਸ਼ਿਆਂ ਦਾ ਸਟੂਲਿਆਂ ਦਾ ਆਮ ਹੋ ਜਾਊਗਾ ਫਿਰ ਆਪਾਂ ਪ੍ਰੋਮੋਸ਼ਨਾਂ ਦੀ ਗੱਲ ਕੀਤੀ ਉਹਦੇ ਫੋਲੋਅਰ ਦੀ ਕਰਨ ਲਈ ਕੀਤੀ ਉਹਦੇ ਲਾਈਫਸਟਾਈਲ ਦੀ ਗੱਲ ਕੀਤੀ ਆ ਸੰਸਕਾਰ ਵਾਲੇ ਤਿੰਨ ਬੰਦੀ ਸੀ ਮਾਂ ਭੈਣ ਤੇ ਭਾਈ ਫਿਰ ਇਹ ਤਾਂ ਗੱਲ ਲੈਣਾ ਲੋਕ ਇਹ ਇਹ ਉਹ ਚੋਰ ਮੋਰੀ ਨਹੀਂ ਦੇਖਣੇ ਲੋਕ ਸ਼ਰਮ ਵਿੱਚ ਤਾਨਕ ਸਾਹਮਣੇ ਨਹੀਂ ਆਉਂਦੇ ਹਨ ਇਹ ਫਿਰ ਸੋਸ਼ਲ ਮੀਡੀਆ ਤੇ ਨਾਲ ਕੋਈ ਐ ਕਹਿੰਦੇ ਬਾਈ ਤੇਰੇ ਨਾਲ ਹੈ ਕੋਈ ਐ ਕਹਦੇ ਬਾਈ ਤੇਰਾ ਨਾਲ ਖੜਾਂਗੇ ਤੇਰਾ ਨਾਲ ਲੜਾਂਗੇ ਜਦੋਂ ਪਿੱਛੇ ਮੁੜ ਕੇ ਵੇਣਾ ਕੋਈ ਵੀ ਨਹੀਂ ਲੱਖ ਬੰਦਾ ਤੈਨੂੰ ਉਠਾ ਚੱਕਦੇ ਸ਼ਾਮ ਨੂੰ ਅਗਲੇ ਦਿਨ ਤੂੰ ਕਹਦੇ ਭਾਈ ਇੱਥੇ ਤੇਰੇ ਤੇ ਆ ਜੁਲਮ ਹੋ ਗਿਆ ਆ ਜੋ ਉਧ ਘਟ ਲੋਕ ਪੁਲਾਉਂਦੇ ਨੇ ਹਾਂ ਆਪਣੇ ਖਸ ਨਾਲ ਟਕਰਾਈ ਨੇ ਫਿਰ ਗੁੱਸਾ ਕਰ ਜਾਂਦੇ ਨੇ ਆਪਣੇ ਨਾਲ ਡਾਉਂਦੇ ਨੇ ਆਏ ਸੀ ਗਾਹਾਂ ਐਸ ਨੂੰ ਗਾਹਾਂ ਚੋਂ ਲੋਕ ਕਿ ਪਰਮਾਤਮਾ ਨੂੰ ਰੱਜ ਨੂੰ ਪਤਾ ਆਉਣਾ ਕਿ ਨਹੀਂ ਆਉਣਾ ਹਲੇ ਜੀ ਮੱਸ ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਪਹਿਣੀਆਂ ਠਾਲਾਂ ਹੁਣ ਠੱਲ ਕਿਹਦਾ ਦੇਖ ਰੂਕੂਗੀ ਰੂਕੂਗੀ ਕਿਹਰਾਂ ਦਾ ਥੋੜਾ ਜਨਾ ਬੱਜੂਗਾ ਜਿੰਨੇ ਕਿ ਦਿਨ ਉਹਦਾ ਖੌਫ ਰਹੂਗਾ ਸਿੰਘ ਦਾ ਹਣਾ ਜਦੋਂ ਭਾਈ ਹੁਣ ਉਹਦੇ ਕਾਨੂੰਨੀ ਕਾਰਵਾਈ ਤਾਂ ਹੋਊ ਵੀ ਹੋਗੀ ਵਿੱਚ ਅੰਦਰ ਤਾਂ ਜਾਊਗੀ ਜਾਊਗਾ ਉਹ ਫੇਰ ਅਮਾ ਕੌਣ ਹੋਜੂਗਾ ਫੇਰ ਚੱਲ ਪੈਣਗੇ ਉਹ ਤੇਰਾ ਉਹਨਾਂ ਨੂੰ ਇੱਕ ਤਰ੍ਹਾਂ ਦਾ ਅਰੋਕ ਲੱਗੀ ਆ ਅਗਲੇ ਕਿਸੇ ਨੇ ਜੁਰਤ ਦਿ ਇੰਡੀਪੈਂਡੈਂਟ ਪਿੰਡ ਜਿਹੜੇ ਪਿੰਡ ਪੁਸਕ ਪਿੰਡਾਂ ਚ ਬਣਾਉਂਦੇ ਨੇ ਇਹ ਕੰਦੀਆਂ ਵੀਡੀਓ ਉਹਨਾਂ ਨੂੰ ਰੋਕ ਦੇਣ ਪਿੰਡ ਵਾਲੇ ਵੀ ਭਾਈ ਹਟ ਜਾ ਉਹਨਾਂ ਦੇ ਰਿਸ਼ਤੇਦਾਰ ਰੋਕ ਦੇਣ ਕਿਉਂ ਗੰਦ ਪਾਉਣਾ ਯਾਰ ਹਣਾ ਕਿਸਦਾ ਐਵੇਂ ਜਾਗ ਜਾਂਦਾ ਫਿਰ ਸੁੱਚਾ ਸੂਰਮਾ ਫਿਰ ਅਗਲਾ ਪੁੱਤ ਵੈ ਸਿੰਘ ਦੀ ਗੱਲ ਕੀਤੀ ਉਹ ਸਿੰਘ ਦੀ ਇੱਕ ਪੋਸਟ ਵੀ ਵਾਇਰਲ ਹੋ ਰਹੀ ਹੈ ਕਹਿੰਦਾ ਵੀ ਫਿਰ ਜਦੋਂ ਜਾਣੇ ਹੀ ਅੰਦਰ ਹਾਂ ਪੰਜ ਸੱਤ ਨੂੰ ਰੋੜਾ ਲਾ ਕੇ ਜਾ ਮੈਂ ਤਾਂ ਉਹਨੂੰ ਕਹਿਣਾ ਸਮਝੀ ਮੈਂ ਤਾਂ ਕਹਿੰਦਾ ਇੱਕ ਦੋ ਨਿਸ਼ਾਨੇ ਵੀ ਰੋੜ ਜੇ ਯਾਰ ਜੇ ਜਦੋਂ ਹੁਣ ਕਰਤਾ ਲੈ ਕੰਮ ਇੱਕ ਦੋ ਨਿਸ਼ਾਨੇ ਵੀ ਰੋੜ ਜੇ ਹੈਗੇ ਨੇ ਵੱਡੇ ਵੱਡੇ ਖਾਣ ਪੀਣ ਵਾਲੇ ਨਹੀਂ ਗਰੀਬੁਰ ਕਦਰ ਉਹਨਾਂ ਦਾ ਪੂਰਨ ਖੱਟ ਜੇ ਦੁਖੀ ਬਹੁਤ ਐ ਛੱਡਦੇ ਨਹੀਂ ਵਿੱਚੋਂ ਆਦਨ ਹਜੇ ਵੀ ਨਹੀਂ ਭਾਣ ਤੇ ਫਿਰ ਗਾਲ ਨਿਕਲਦੀ ਆ ਸਰਕਾਰ ਦੀ ਡੈਡਲਾਈਨ ਸੀ 31 ਮਈ ਤੱਕ ਉਹ 31 ਮਈ ਤੱਕ ਕਰੋ ਤਾਂ ਮੁੰਡੇ ਮਰੀ ਜਾਂਦੇ ਨੇ ਕਿੰਨਾ ਮਰਜੀ ਲੜਾ ਚੱਟਾ ਵਾਂ ਸੱਚੋ ਕਿੰਨਾ ਮਰਜੀ ਜਿੰਨਾ ਕਹਿੰਗਾ ਉਹਨਾਂ ਨਾਂ ਬਾਏ ਨਾਮ ਦਸਤ ਨੇ ਫਾਨੇ ਫਲਾਣੇ ਬੰਦੇ ਵੇਚਦੇ ਨੇ ਨਾਲੇ ਐ ਨਹੀਂ ਕੋਈ 10 ਗ੍ਰਾਮ 20 ਗ੍ਰਾਮ ਖਾਣ ਪੀਣ ਵਾਲੇ ਨਹੀਂ ਅਰੇ ਹੁਣ ਰਾਜੇ ਮਹਾਰਾਜ ਆ ਆ ਵੱਡੀਆਂ ਵੱਡੀਆਂ ਗੱਡੀਆਂ ਲੈ ਲਈਆਂ ਇਹਨਾਂ ਨੇ ਦੋ ਮਹੀਨਾ ਚ ਹੀ ਖਾਲਾ 60 ਮਹੀਨਾ ਜਿਹੜਾ ਇੱਥੋਂ ਲੈ ਕੇ ਪਟਿਆਲਾ ਤੱਕ ਕਾਰੋਬਾਰ ਪਰਵਿੰਦਰ ਦੀ ਮਹਿਮਾ ਕਿੱਥੇ ਜੇ ਖੜੀ ਆਉਣਾ ਮੈਂ ਹੁਣ ਬਾਈ ਉੱਥੇ ਹੀ ਖੜੀ ਆ ਜਿੱਥੇ ਪੰਜਾਬ ਸਰਕਾਰ ਦੀ ਖੜੀ ਆ ਇਹਨਾਂ ਤੋਂ ਦੂਰਾਂ ਦੇ ਉੱਤੇ ਹੀ ਆਏ ਇਹ ਤਾਂ ਨਾ ਥੱਲੇ ਹੋ ਕੇ ਫੇਰ ਦਿਲ ਨੂੰ ਕੋਈ ਮੈਡੀਕਲ ਨਹੀਂ ਫੜਾ ਇਹਨਾਂ ਨੇ ਉਹਨਾਂ ਦਾ ਮੈਡੀਕਲਾਂ ਦੇ ਸ਼ਰੀਆਣਾ ਛੱਬ ਕੀ ਜਾਂਦਾ ਇੱਕ ਕਦੇ ਨੂੰ ਫੜ ਲੈਂਦੇ ਨੇ ਉਹਦੋਂ ਦੁੱਕਣਾ ਵਿਕਦਾ ਹੋਰ ਰੋਕਣਾ ਹੋਵੇ ਤਾਂ ਵੱਡੇ ਬੰਦੇ ਨੂੰ ਫੜਨਾ ਰੁਕ ਜੇ